ਅਦਕਾਰਿਓ ਸਾਥ ਸੰਗਤ ਜੀ ਨਿਮਰਤਾ ਸਹਿ ਆਪ ਨੂੰ ਫਤਿਹ ਅਰਜ਼ ਕਰਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਬਤਾਵੇ ਦਾ ਦਿਨ ਹੈ ਤੇ ਮੈਂ ਪੰਥ ਨੂੰ ਨਿਮਰਤਾ ਸਹਿ ਧੰਨਵਾਦ ਕਰਨਾ ਚਾਹੁੰਦੇ ਹਾਂ ਕੀ ਅੱਜ ਸਾਡੇ ਨਾਲ ਸਿੰਘ ਸਾਹਿਬ ਭਾਈ ਰੋਡੇ ਕਵਰਪਾਲ ਸਿੰਘ ਦਲ ਖਾਲਸਾ ਦੇ ਗੁਰਦੀਪ ਸਿੰਘ ਬਠਿੰਡਾ ਤੇ ਤੁਸੀਂ ਸਾਰੇ ਇਕੱਠੇ ਹੋ ਗਏ ਹੋ ਜਿੱਡਾ ਵੱਡਾ ਕਾਠਾ ਜਗੇਗਾ ਮੈਨੂੰ ਦਿਖਦਾ ਹੈ ਕਿ ਅੱਜ ਪੰਥ ਨੇ ਵੀ ਪਤਾਵਾ ਪਾੜ ਦਿੱਤਾ ਕਿਉਂ ਕਰਕੇ ਅੱਜ 40 ਸਾਲ ਹੋ ਗਏ ਐ ਸੰਤ ਜਨੈਲ ਸਿੰਘ ਪਿੰਡਾ ਵਾਲਿਆਂ ਦੇ ਬਚਨਾਂ ਦੇ ਨਾਲ ਕਿ ਜਦੋਂ ਹਿੰਦ ਤੇ ਬ੍ਰਿਟਾਨੀਆਂ ਤੇ ਰੂਸ ਦੀ ਫੌਜ ਦਰਬਾਰ ਸਾਹਿਬ ਦੇ ਉੱਤੇ ਹਮ ਨਾ ਕਰੇਗੀ ਤਾਂ ਖਾਲਸਾਣ ਦਾ ਨੀ ਪੱਥਰ ਰੱਖਿਆ ਜਾਊਗਾ ਅੱਜ ਦੇ ਦਿਨ ਜਿਹੜਾ ਮੈਨੂੰ ਦਿਖਦਾ ਕੌਮ ਨੇ ਬਜ਼ਾਵਾ ਪਾੜ ਦਿੱਤਾ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸੋਚ ਦੇ ਉੱਤੇ ਅੱਜ ਪੰਥ ਇਕੱਠਾ ਹੋ ਗਿਆ ਜਿਨ੍ਹਾਂ ਦਾ ਹੁਕਮ ਹੈ ان گریب سیکھوں کو دو پادشاہی پادشاہی دا مطلب ہے بادشاہی ایک واری پھر سکھ پنٹھ نے اج ہلا مارے ہیں کہ اسی اپنی ازادی چونی ہے ازادی تو بغیر ساتھ سنگجی جندگی نہیں ہندی ਕੁਛੀ ਕੁੱਤੇ ਨੂੰ ਮੰਨ ਲਓ ਚੂੰ-ਚੂੰ ਕਰੂਗਾ ਜਦੋਂ ਦੀ ਸੰਗਲੀ ਖੋਲ ਦੋਗੇ ਕਿਵੇਂ ਤੁਹਾਡੇ ਉੱਤੇ ਆ ਕੇ ਛਾਲਾ ਮਾਰੂਗਾ ਸੋ ਜਾਨਵਰ ਨੂੰ ਵੀ ਚਾਹੀਦੀ ਹੈ ਮਨੁੱਖ ਨੂੰ ਵੀ ਚਾਹੀਦੀ ਆ ਪਰ ਬੜੇ ਅਫਸੋਸ ਦੀ ਗੱਲ ਹੈ کی انیس سو سنتاری تو بعد اسی اپنے آپ دے گلمی سہارے ہیں جڑا کی منوکھت جانور دی عادت نہیں ہے اے قدرت دے اصول تو وسر کے اپنے آج اپنے آج پھڑیا ہوئے ہیں فڑیا ہوا ہندو نیچے رگڑے کھائی کسان لیڈر جگجیت ڈالے دیکھو پنج دن ہو گئے ہڑتال ہے وہ کی منگتا ہے ਕੀ ਮਜ਼ਦੂਰਾਂ ਦੇ ਖੇਤ ਮਜ਼ਦੂਰਾਂ ਦੇ ਟੋੜੇ ਕਰਜ਼ੇ ਮaaf ਕੀਤੇ ਜਾਣ ਇਹ ਵੱਡੀ ਗੱਲ ਨਹੀਂ ਹੈ ਬੀਜੇਪੀ ਤੇ ਮੋਦੀ ਜੀ ਸਰਕਾਰ ਨੇ ਵੱਡੇ ਵੱਡੇ ਸਹੂਕਾਰਾਂ ਦੇ ਸਾਰੇ ਕਰਜ਼ੇ ਖਤਮ ਕਰ ਦਿੱਤੇ ਆ ਪਰ ਅਸੀਂ ਪੀੜੇ ਜਾ ਰਹੇ ਆ ਸਾਡੇ ਕਿਸਾਨ ਮਜ਼ਦੂਰ ਤੇ ਕਿਸਾਨ ਖੁਦ ਕਸ਼ੀਆਂ ਕਰ ਰਹੇ ਐ ਪਰ ਅਜਾਪਾ ਇਕੱਠੇ ਹੋ ਕੇ ਬਾਕੀ ਦੀਆਂ ਕਿਸਾਨ ਜਥੇਬੰਦੀਆਂ ਜਿਹੜਾ ਖਨੌਰੀ ਦੇ ਵਿੱਚ ਭਾਈ ਜਗਜੀਤ ਸਿੰਘ ਉਹ ਖੜਕਾਲ ਤੇ ਉੱਤੇ ਬੈਠਾ ਉਹਦਾ ਸਾਥ ਨਹੀਂ ਦੇਦੇ جڑی گلتی ہے بجٹ یہ سارا پی سردار جگجیت جیویں پائی بابا پیرو مان نے شہاد دیتی اس نے پانچ دلی دیتی سی اپنے نال سی دیتی ਇਸੇ ਤਰ੍ਹਾਂ ਸਰਦਾਰ ਜਗਜੀਤ ਸਿੰਘ ਪਖੜਤਾਲ ਦੇ ਉੱਤੇ ਬੈਠਾ ਪਰ ਸਾਨੂੰ ਚਿਤ ਚੇਤਾ ਨਹੀਂ ਹੈ ਉਹਦੀ ਕੁਰਬਾਨੀ ਦਾ ਇਸੇ ਕਰਕੇ ਸਿੰਘ ਸਾਹਿਬ ਭਾਈ ਰੋਡੇ ਗੁਰਦੀਪ ਸਿੰਘ ਜੀ ਦਲ ਖਾਲਸਾ ਦੇ ਮੁਖੀ ਕਵਰਪਾਲ ਸਿੰਘ

72 ਗੋਲੀਆਂ ਵਜੀਆਂ ਸੀ ਪਿੱਛੇ ਦੇ ਉੱਤੇ ਨਹੀਂ ਕੋਈ ਵਜੀ ਸ਼ੇਰ ਵਰਗਣ ਉਸ ਨੇ ਆਪਣੀ ਸ਼ਹਾਦਤ ਦਿੱਤੀ ਹੈ ਜਨਰਲ ਸ਼ਬੀਗ ਸਿੰਘ ਜਿੰਨੇ ਲੈਫਟੀਨੈਂਟ ਜਨਰਲ ਜਗਜੀਤ ਸਿੰਘ ਰੋੜੇ ਨੇ ਤੇ ਸ਼ਬੀਗ ਸਿੰਘ ਨੇ ਬੰਗਲਾਦੇਸ਼ ਨੂੰ ਆਜ਼ਾਦ ਕੀਤਾ ਸੀ ਸ਼ਬੀਕ ਸਿੰਘ ਜਨਰਲ ਵੀ ਉੱਥੇ ਆਪਣੀ ਸ਼ਹਾਦਤ ਦੇ ਦਿੱਤੇ ਭਾਈ ਅਮਰਜੀਤ ਸਿੰਘ ਨੇ ਸ਼ਹਾਦਤ ਦੇ ਦਿੱਤੀ ਜਿਹੜੀਆਂ ਬੀਪੀਆਂ ਬੱਚੇ ਆਏ ਸੀਗੇ ਉਦੋਂ ਗੁਰੂ ਅਰਜਨ ਸਾਹਿਬ ਦਾ ਸ਼ਹੀਦੀ ਦਿਨ ਦਿਨ ਸੀ اس اندرا گاندھی نے ہی چنیا فوج دا حملہ جدن دربار صاحب دے ہوتے سب تو زیادہ کٹ تے جے اپا بی جے پی تی گل کریے اس دا لیڈر پائی اس نے اندرا گاندھی نو خطاب دیتا ਕਿ ਤੋਂ ਸਾਡੀ ਦੁਰਗਾ ਮਾਤਾ ਤੇ ਅਡਵਾਨੀ ਨੇ ਇੰਦਰਾਗੰਦ ਨੂੰ ਕਿਹਾ ਕਿ 4 ਮਹੀਨੇ ਪਹਿਲਾਂ ਕਰ ਦੇਣਾ ਚਾਹੀਦਾ ਸੀ ਟ੍ਰਿਬਿਊਨ ਜਿਹੜਾ ਸਾਡਾ ਅਖਬਾਰ ਹੈ ਇਸ ਦੇ ਡਿਟਰ ਪ੍ਰੇਮ ਪਾਠੀਏ ਨੇ ਤੇ ਹੋਰਾਂ ਨੇ

ਭੁੱਲ ਜਾਨੇ ਹੁਣੇ ਹੁਣ ਇਲੈਕਸ਼ਨ ਹੋਏ ਆ ਪਾਰਲੀਮੈਂਟ ਦੇ ਕਾਂਗਰਸ ਪਾਰਟੀ ਨੇ ਬੀਜੇਪੀ ਆਰਐਸਐਸ ਨੇ ਰੜ ਕੇ ਦਰਬਾਰ ਸਾਹਿਬ ਦੇ ਉੱਤੇ ਹਮਲੇ ਕੀਤੇ ਤੇ ਆਪਾਂ ਨੇ ਪਾਰਲੀਮੈਂਟ ਦੇ ਇਲੈਕਸ਼ਨਾਂ ਦੇ ਵਿੱਚ 9 ਸੀਟਾਂ ਕਾਂਗਰਸ ਨੂੰ ਜਿਤਾਤੀਆਂ ਦੋ ਸਿੱਟਾ ਆਮ ਆਦਮੀ ਪਾਰਟੀ ਨੂੰ ਜਥਾਤੀਆਂ ਤੁਸੀਂ ਦੱਸੋ ਜਿਹੜੇ ਸਾਡੇ ਉੱਤੇ ਜ਼ੁਲਮ ਕਰਦੇ ਐ ਆ ਹੁਣੇ-ਹੁਣੇ ਆਮ ਪਾਰਟੀ ਦੇ ਮੁਖ ਵਜ਼ੀਰ ਭਗਵੰਤ ਮਾਨ ਨੇ ਸਾਡੇ ਬੱਚੇ ਗੁਰਦਾਸਪੁਰ ਦੇ ਵਿੱਚ ਸ਼ਹੀਦ ਕਰ ਦਿੱਤੇ ਤਿੰਨ ਮੁੰਡੇ ਜਿਨ੍ਹਾਂ ਦੇ ਨਾਂ ਮੇਰੇ ਕੋਲ ਹੈਗੇ ਆ ਇੱਕ ਦਾ ਨਾਂ ਹੈ ਕਰਨ ਮੀਰ ਸਿੰਘ ਜਸ਼ਨਪ੍ਰੀਤ ਸਿੰਘ ਗੁਰਵਿੰਦਰ ਸਿੰਘ ਤੇ ਵਰਿੰਦਰ ਸਿੰਘ ਬਲੀਪੀਟ ਯੂਪੀ ਦੇ ਵਿੱਚ ਲਾ ਜਾ ਕੇ ਇਹਨਾਂ ਨੂੰ ਸ਼ਹੀਦ ਕਰ ਦਿੱਤਾ ہوں اے کہ ادوستان انڈیاداری کریے بی جے پی آر ایس دے پرائیم منسٹر نریندر موڈی یہ گرہ وزیر امیت شاہ رخیا وزیر راجنات سنگر، ایدہ نیشنل ایڈوائزر، اجیت ڈائل، مخی سنہ، تے ایڈوائزرا پردہ صاحب کا سابقہ ایس ایس پی جا رو دھی بنیا نے ایک پالسی بناتی ہے کہ جیڑے سکھ آزادی گل کرنگے بے شک وہ سلک باہر مودی نے کہا پہلے ہم جو خالستان کی بات کرتے تھے ادھر سے بھاگ جاتے تھے ان کے پیچھے ہم جس سرکار کے پاس جاتے تھے وہ ان کے پاس شکیتہ کرتے تھے دستاویز بھیجتے تھے پر اب ہم نہیں کریں گے آپ ان کو سیدھا کر دیں گے تی دسو جمہوریت پسند ملک دے پرائم منسٹر کہ اص جہدی منگتے ہیں ملک باہر ہو ਬੇਸ਼ੱਕ ਇੱਥੇ ਹੋਣ ਉਹਨਾਂ ਨੂੰ ਗੋਲੀ ਜਾਂ ਜ਼ਹਿਰ ਦੇ ਕੇ ਮਾਰ ਦਾਂਗੇ ਕੈਨੇਡਾ ਦੇ ਵਿੱਚ ਹਰਦੀਪ ਸਿੰਘ ਨੈਚਰ ਨੂੰ ਮਾਰਤਾ ਕੈਨੇਡਾ ਦੇ ਵਿੱਚ ਰਿੱਪੂ ਦਮਨ ਸਿੰਘ ਮਲਕ ਨੂੰ ਮਾਰਤਾ ਮੋਗੇ ਦਾ ਮੁੰਡਾ ਸੁਖਦੂਲ ਸਿੰਘ ਕੈਨੇਡਾ ਦੇ ਵਿੱਚ ਮਾਰਤਾ ਬਰਤਾਨੀਆਂ ਦੇ ਵਿੱਚ ਆਪਣਾ ਭਤਾਰ ਸਿੰਘ ਖੰਡੇ ਨੂੰ ਜ਼ਹਿਰ ਦੇ ਕੇ ਮਾਰਤਾ ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜ ਵਰਦ ਮਾਰਤਾ ਦੂਸਰਾ ਲਖਬੀਰ ਸਿੰਘ ਰੋਡੇ ਨੂੰ ਮਾਰਤਾ ਸੰਤਾਂ ਦੇ ਰਿਸ਼ਤੇਦਾਰ ਨੂੰ ਔਰ ਫੇਰ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਮਾਰਤਾ ਪੰਜਾਬ ਦੇ ਵਿੱਚ ਮੁਸੇਵਾਰ ਨੂੰ ਮਾਰਦਾ ਹੁਣੇ ਹੁਣ ਫਰੀਦਕੋਟ ਦੇ ਵਿੱਚ ਹਰੀਨਾਉ ਦੇ ਵਿੱਚ ਗੁਰਪ੍ਰੀਤ ਸਿੰਘ ਨੂੰ ਮਰਵਾਤਾ ਸੋਸਾਤ ਸੰਗਤ ਜੀ ਕਿ ਇਹ ਸਾਡੀਆਂ ਜ਼ਿੰਦਗੀਆਂ ਕਿ ਜੇ ਅਸੀਂ ਜਾਤੀ ਦੀ ਗੱਲ ਕਰੀਏ ਤਾਂ ਸਾਡੇ ਵੱਲ ਗੋਲੀ ਮਾਰਨ ਇਹ ਬਿਲਕੁਲ ਸਾਨੂੰ ਮਨਜ਼ੂਰ ਨਹੀਂ ਹੈ ਜੇ ਸਾਡੇ ਕੋਲੇ

ਮੁਸਲਮਾਨਾਂ ਨੂੰ ਪਾਕਿਸਤਾਨ ਦਿੱਤਾ ਤਾਂ ਫਿਰ ਜੇ ਅਸੀਂ ਆਜ਼ਾਦੀ ਦੇ ਕਲਾਟੀਆਂ ਸਾਨੂੰ ਖਾਲਸਾਣ ਕਿਉਂ ਨਹੀਂ ਮਿਲਿਆ ਜੇ ਅਸੀਂ ਵਸਿੰਦੇ ਐ ਪਾਕਿਸਤਾਨ ਦੇ ਅਸੀਂ ਮੁਸਲਮਾਨ ਦੇ ਗੁਲਾਮ ਐ ਜੇ ਅਸੀਂ ਹਿੰਦੁਸਤਾਨ ਦੇ ਵਿੱਚ ਐ ਅਸੀਂ ਹਿੰਦੂ ਦੇ ਗੁਲਾਮ ਐ ਕੋਈ ਵੀ ਕਾਨੂੰਨ ਲਾ ਦੇਣ ਸਾਡਾ ਸੂਬਾ ਛੋਟਾ ਕਰਤਾ ਹਰਿਆਣੇ ਦੇ ਵਿੱਚੋਂ ਹਿਮਾਚਲ ਦੇ ਵਿੱਚੋਂ ਹਰਿਆਣੇ ਦੇ ਰਾਜਸਥਾਨ ਦੇ ਵਿੱਚੋਂ ਸਾਡੇ ਹਿੱਸੇ ਕੱਢਦੇ ਤਾਂ ਸਾਨੂੰ ਕੀ ਦਿੱਤਾ ਇਹਨਾਂ ਨੇ ਬਿਲਕੁਲ ਗੁਲਾਮੀ ਦਾ ਅਹਿਸਾਸ ਦੇਤਾ ਕੋਈ ਕਿਸੇ ਦੇ ਨਾਲ ਗੱਲ ਨਹੀਂ ਕਰ ਸਕਦਾ ਪਾਰਲਮੈਂਟ ਦੇ ਵਿੱਚ ਤੁਸੀਂ ਮੈਂ ਇਹਨੂੰ ਭੇਜਿਆ ਮੈਂ ਸਾਰਾ ਬੋਲਿਆ ਪਰ ਸਾਰਾ ਮੈਨੂੰ ਬੋਲਣ ਨਹੀਂ ਸੀ ਦਿੱੰਦੇ ਇਹ ਹਿੰਦੂਵਾਦੀ ਲੋਕ ਰੋਣਾ ਪਾ ਦੇਣਗੇ ਸੀਗੇ ਮੈਂ ਫਿਰ ਕਿਹਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਵਾ ਲਾਖ ਸੇ ਇੱਕ ਲੜਾਉਣ ਦਾ ਹੁਕਮ ਕੀਤਾ ਮੈਂ ਕੱਲਾ ਤੁਹਾਡਾ ਸਿੱਖ ਪਾਰਲੀਮੈਂਟ 'ਚ ਆ ਜੇ ਤੁਸੀਂ ਮੈਨੂੰ ਨਹੀਂ ਬੋਲਣ ਦੇਣਾ ਬਾਹਰ ਆ ਜਾਓ ਮੈਂ ਤੁਹਾਡੇ 300 ਬੰਦਿਆਂ ਨੂੰ ਫੜ ਕੇ ਥੁੱਕ ਦੂੰਗਾ ਇਹ ਰਿਕਾਰਡ ਤੇ ਗੱਲ ਹੈ ਐਵੇਂ ਮੈਂ ਫੋਕ ਨਹੀਂ ਮਾਰ ਰਿਹਾ ਸੋ ਸਾਥ ਸੰਗਤ ਜੀ ਅੱਜ ਵੇਲੇ ਕਿ ਆਪਾਂ ਆਪਣੀ ਆਜ਼ਾਦੀ ਦੀ ਗੱਲ ਕਰੀਏ ਜਾਂ ਸੀ ਆਜ਼ਾਦ ਹੈ ਜਾਂ ਸੀ ਗੁਲਾਮ ਹੈ ਇਸ ਨੂੰ ਆਪਾਂ ਨੂੰ ਕਬੂਲ ਕਰ ਲੈਣਾ ਚਾਹੀਦਾ ਹੈ ਇੱਕ ਸੱਠ ਫੈਸਲਾ ਕਰੀਏ ਜੇ 40 ਮੁਕਤੇ ਨੇ ਇੱਥੇ ਆ ਕੇ ਮਾਫੀ ਮੰਗ ਲਈ ਸੀ ਕਿ ਅਸੀਂ ਬਧਾਵਾ ਦਿੱਤਾ ਹੈ 1940 ਤੋਂ ਬਾਅਦ 1984 ਤੋਂ ਬਾਅਦ ਜਿਹੜਾ ਆਪਾਂ ਨੇ ਬਧਾਵਾ ਦਿੱਤਾ ਹੈ ਅੱਜ ਮੁਕਸਰ ਦੀ ਧਰਤੀ ਦੇ ਉੱਤੇ ਇਹਨੂੰ ਪਾੜ ਦਈਏ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਸੋਚਾਤ ਸੰਗਤ ਜੀ ਟੋਡਾ ਬਹੁਤ ਮਹਿਰਣੀ ਹੈ ਭਾਈ ਰੋਡੇ ਸਾਹਿਬ ਦਾ ਕਵਰਪਾਲ ਸਿੰਘ ਦਾ ਗੁਰਦੀਪ ਸਿੰਘ ਬਠਿੰਡੇ ਦਾ ਮੰਡ ਦਾ ਸਾਰਿਆਂ ਦਾ ਟੋਡਾ ਸਾਰਿਆਂ ਦਾ ਜਿਹੜੇ ਤੁਸੀਂ ਅੱਜ ਇੱਥੇ ਪਹੁੰਚੇ ਹੋ ਪੰਜਾਹ ਮਹੀਨਿਆਂ ਦੇ ਵਿੱਚ ਮੈਂ ਅੱਸੀ ਸਾਲਾਂ ਦਾ ਹੋ ਜਾਣਾ ਹੈ ਐ ਨਾਲ ਕੋਈ ਸਮਝੇ ਕਿ ਮੈਂ ਕਮਜ਼ੋਰ ਹੋ ਗਏ ਕਮਜ਼ੋਰ ਕਮਜ਼ੋਰ ਕੋਈ ਨਹੀਂ ਜੇ ਕੰਤਾਰਪੁਰ ਸਾਹਿਬ ਰਾਵੀ ਦਾ ਦਰਿਆ पार ਕਰਕੇ ਜਾਣਾ ਮੈਂ ਮੂਰੇ ਲੱਗੂਗਾ ਬੋਲੇ ਤੇ ਆਪਾਂ ਛੱਲਾਂਗੇ ਵੀ ਪਰ ਹੁਣ زندگی دا پتہ نہیں ਹੁੰਦਾ 80 ਸਾਲ ਬਹੁਤ ਜ਼ਿੰਦਗੀ ਹੁੰਦੀ ਹੈ ਇਸ ਕਰਕੇ ਮੈਂ ਬਾਬਾ ਦੀਪ ਸਿੰਘ ਦੀ ਨਕਲ ਕਰਦਾ ਕਿ ਅੱਜ ਦੇ ਦਿਨ ਆਪਾਂ ਇੱਕ ਲੀਕ ਮਾਰ ਲਈਏ ਕਿ ਆਪਾਂ ਜਾਂ ਖਾਲਸਤਾਨੀ ਐ ਜਾਂ ਖਾਲਸਤਾਨੀ ਨਹੀਂ ਐ اج تو بعد جو سان کوئی پچھے بالکل صاف کہہ دو کہ اسی ماگی دے میلے تو آئے ہیں پرانے بداوے پھاڑ دتے ہیں اسی خالصانی ہے سنت جنیل سنگھ پنڈا والے نے ਉਦੋਂ ਬਾਅਦ ਜਿਹੜੀਆਂ ਛਾਤਾਂ ਦਿੱਤੀਆਂ ਉਹਨਾਂ ਦੀ ਅਸੀਂ ਕਦਰ ਕਰਦੇ ਆਂ ਧਰਮੀ ਫੌਜੀਆ ਦੀ ਤੇ ਜਿਹੜੇ ਹੁਣ ਸ਼ਹੀਦ ਹੋਏ ਐ ਸਾਸੀਂ ਬਿਲਕੁਲ ਹਕੂਮਤ ਤੋਂ ਆਪਣੇ ਆਪ ਨੂੰ ਮਰਵਾਉਣਾ ਨਹੀਂ ਚਾਹੁੰਦੇ ਜੇ ਮਰਵਾਉਣਾ ਚਾਹਦੀ ਹੈ ਹਕੂਮਤ ਸਾਡੀਆਂ ਛਾਤੀਆਂ ਖੁੱਲੀਆਂ ਐ وہ مودی اصل نہیں جی تیری مانا گے تو ساڑے وال دیکھی سو سات سنگجی ہونس ہوں مارچ ہوگی ਦਰبار صاحب ਚੱਲਾਂਗੇ ਤੇ ਜਿਹੜੇ ਜਿਹੜੇ ਜਾ ਸਕਦੇ ਐ ਜਰੂਰ ਉਹਦੇ ਵਿੱਚ ਤੇਲ ਫੁੱਲ ਪਾਓ ਤੇ ਮੈਂ ਬਹੁਤ ਖੁਸ਼ ਹਾਂ ਤੁਹਾਡਾ ਸਾਰਿਆਂ ਦਾ ਜਿਨ੍ਹਾਂ ਨੇ ਸਾਥ ਦਿੱਤਾ ਸਾਡਾ ਸਾਥ ਜਿਨ੍ਹਾਂ ਨੇ ਦਿੱਤਾ بڑنگ نے روپی براد بی بی جی نے دے پرمجیت کور سوہن مارچ لی تیار ہو گروہ جی کا واہ گروہ جی کی فتح واحد